ਲਾਸਟ ਟਾਈਮ ਅਸੀਂ just recently, like one month before, ਅਸੀਂ ਆਏ ਹਾਂ ਨੈਦਰਲੈਂਡ ਤੋਂ। ਸੋ ਉੱਥੇ ਸਾਡਾ ਕੁਝ ਪ੍ਰਦਰਸ਼ਨ ਕੋਈ ਇਤਨਾ ਅੱਛੀ ਨਹੀਂ ਸੀ ਪਰਫਾਰਮੈਂਸਿਸ ਰਹੀਆਂ, because ਅਸੀਂ ਲਾਸਟ ਸਿਕਸ ਮੰਥਸ ਤੋਂ ਜਸਟ ਨਾ T twenty cricket ਖੇਲ ਰਹੇ ਸੀ, ਸੋ ਇਤਨਾ ਯੂਜ਼ ਟੂ ਨਹੀਂ ਸੀ। ਬਟ ਰਾਈਟ now ਵਾਪਸ ਆਏ, ਉਸ ਤੋਂ ਬਾਅਦ ਅਸੀਂ ਟ੍ਰੇਨਿੰਗ ਵਗੈਰਾ ਸਟਾਰਟ ਕੀਤੀ, ਸੋ ਤੁਹਾਡੇ ਸਾਹਮਣੇ ਨੇ ਰਿਜ਼ਲਟਸ। ਆਪਣੇ ਹੋਮ ਕੰਡੀਸ਼ਨ ਅਸੀਂ ਪ੍ਰੋਪਰ ਯੂਜ਼ ਕੀਤਾ। ਵਿਕਟ ਮੈਟਰਸ, ਜਿੱਥੇ ਤੁਸੀਂ ਖੇਲਣਾ, ਜਿੱਥੇ ਤੁਸੀਂ ਬੋਲਿੰਗ ਬੈਟਿੰਗ ਕਰਨੀ ਹੈ, ਉਸ ਦਾ ਕੰਡੀਸ਼ਨ ਦਾ ਕਾਫੀ ਜ਼ਿਆਦਾ ਹੈ, because ਉਹ ਆਲ ਦਾ ਵੇ ਓਮਾਨ ਤੋਂ ਆਏ ਨੇ, ਉਹ ਡਿਫਰੈਂਟ ਕੰਡੀਸ਼ਨਸ ਤੋਂ ਖੇਲ ਕੇ ਆਏ ਨੇ। ਸੋ ਅਸੀਂ ਆਲਰੇਡੀ ਪ੍ਰੈਕਟਿਸ ਕਰ ਰਹੇ ਹਾਂ, ਸੋ ਅਸੀਂ ਯੂਜ਼ ਟੂ ਇਹਨਾਂ ਕੰਡੀਸ਼ਨਸ ਦੇ ਨਾ। ਸੋ ਇਤਨਾ ਈਜ਼ੀ ਨਹੀਂ ਹੁੰਦਾ ਇੱਕਦਮ ਕਿਸੇ ਵੀ ਨਏ ਕੰਟਰੀ ਦੇ ਵਿੱਚ ਜਾ ਕੇ, ਉੱਥੇ ਜਾ ਕੇ ਪਰਫਾਰਮ ਕਰਨਾ, ਖੇਲਣਾ। ਫੀਲਡਿੰਗ ਸਭ ਤੋਂ ਜ਼ਿਆਦਾ ਇੰਪੋਰਟੈਂਟ ਹੈ। ਹਾਂ, ਕੰਡੀਸ਼ਨਸ ਦਾ ਹੈ ਵੀ ਕਿ ਵੈਦਰ ਅਗਰ ਰੇਨ ਹੋਈ ਹੈ, ਉਹਨਾਂ ਨੇ ਅੱਛਾ ਕੰਮ ਕੀਤਾ, ਸੋ ਸਾਨੂੰ ਕੰਡੀਸ਼ਨਸ ਬਹੁਤ ਅੱਛੀਆਂ ਮਿਲੀਆਂ, ਕੋਈ ਸਲਿਪਰੀ ਜਾਂ ਕੋਈ ਐਸੀ ਉਹ ਨਹੀਂ ਮਿਲਿਆ, ਈਵਨ ਦੋ ਕਿ ਵਿਕਟ ਵੀ ਸਾਨੂੰ ਅੱਛੀ ਕੰਡੀਸ਼ਨ ਦੇ ਵਿੱਚ ਮਿਲੀ।
ਸਤਿ ਸ਼੍ਰੀ ਅਕਾਲ ਜੀ, ਮੈਂ ਭੁਪਿੰਦਰ ਗਰੇਵਾਲ, ਡੇਲੀ ਪੋਸਟ ਪੰਜਾਬੀ ਤੁਹਾਡਾ ਸਵਾਗਤ ਹੈ ਜੀ। ਕਿੰਗ ਸਿਟੀ ਦੇ ਵਿੱਚ ਮੌਜੂਦ ਹਾਂ, ਜਿੱਥੇ ਆਪਣੇ ਕ੍ਰਿਕਟ ਲੀਗ ਚੱਲ ਰਹੀ ਹੈ, ਜਿਹੜੀ ਅ, ਦੋ ਹਜ਼ਾਰ ਸਤਾਈ ਦੇ ਜਿਹੜਾ ਵਰਲਡ ਕੱਪ ਹੋਣ ਵਾਲਾ, ਪ੍ਰੀ ਕੁਆਲੀਫਾਈ ਜਿਹੜੇ ਮੈਚਿਸ ਨੇ, ਔਰ ਇਸ ਲੀਗ ਨੂੰ ਅੱਜ ਕੈਨੇਡਾ ਦੀ ਟੀਮ ਨੇ ਜਿੱਤ ਲਿਆ। ਔਰ ਅ, ਜਿਹੜੇ ਮੇਰੇ ਨਾਮ ਮੇਰੇ ਨਾਲ ਇਸ ਵੇਲੇ ਜਿਹੜੇ ਖਿਡਾਰੀ ਨੇ, ਉਹ ਕਲੀਨ ਸਨ। ਸੋ ਪਹਿਲਾਂ ਤਾਂ ਡੇਲੀ ਪੋਸਟ ਪੰਜਾਬੀ ਤੁਹਾਡਾ ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਜੀ, thank you so much. ਸਤਿ ਸ਼੍ਰੀ ਅਕਾਲ।
ਅਹ ਕੀ ਕਹਿਣਾ ਚਾਹੋਗੇ, ਜਿਵੇਂ ਹੋਮ ਗਰਾਊਂਡ ਹੈ ਔਰ ਵਿਨ ਹੋਏ ਹੋ, ਪਹਿਲਾਂ ਤਾਂ ਸਾਡੇ ਕੰਨੀਓਂ ਕੰਗ੍ਰੈਚੁਲੇਸ਼ਨਸ, ਤੇ ਕਿੱਦਾਂ ਦੇਖਦੇ ਹੋ ਜੀ ਟੀਮ ਦੀ ਪਰਫਾਰਮੈਂਸ?
ਦੇਖੋ ਜੀ, ਲਾਈਕ ਲਾਸਟ ਟਾਈਮ ਅਸੀਂ just recently, like one month before, ਅਸੀਂ ਆਏ ਹਾਂ ਨੈਦਰਲੈਂਡ ਤੋਂ। ਸੋ ਉੱਥੇ ਸਾਡਾ ਕੁਝ ਪ੍ਰਦਰਸ਼ਨ ਕੋਈ ਇਤਨਾ ਅੱਛੀ ਨਹੀਂ ਸੀ ਪਰਫਾਰਮੈਂਸਿਸ ਰਹੀਆਂ, because ਅਸੀਂ ਲਾਸਟ ਸਿਕਸ ਮੰਥਸ ਤੋਂ ਜਸਟ ਨਾ T twenty cricket ਖੇਲ ਰਹੇ ਸੀ, ਸੋ ਇਤਨਾ ਯੂਜ਼ ਟੂ ਨਹੀਂ ਸੀ। ਬਟ ਰਾਈਟ now ਵਾਪਸ ਆਏ, ਉਸ ਤੋਂ ਬਾਅਦ ਅਸੀਂ ਟ੍ਰੇਨਿੰਗ ਵਗੈਰਾ ਸਟਾਰਟ ਕੀਤੀ, ਸੋ ਤੁਹਾਡੇ ਸਾਹਮਣੇ ਨੇ ਰਿਜ਼ਲਟਸ। ਆਪਣੇ ਹੋਮ ਕੰਡੀਸ਼ਨ ਅਸੀਂ ਪ੍ਰੋਪਰ ਯੂਜ਼ ਕੀਤਾ।
ਪਰ ਜੇ ਆਪਾਂ ਗੱਲ ਕੀਤੀ ਜਾਵੇ ਜਿਵੇਂ ਸਕੋਰਸ ਦੀ ਹੈ, ਜਿਵੇਂ ਅੱਜ ਤਾਂ ਦੇਖਿਆ ਜਾਂਦਾ ਵੀ ਵਨ ਤਰਫਾ ਹੀ ਮੈਚ ਹੋ ਗਿਆ ਹਨਾ, ਚਲੋ ਹੋ ਜਾਂਦਾ ਕਈ ਵਾਰੀ ਸਮ, ਤੁਸੀਂ ਆਪਣੀ ਮਿਹਨਤ ਕੀਤੀ, ਉਹਨਾਂ ਨੇ ਆਪਣੀ ਮਿਹਨਤ ਕੀਤੀ ਆ, ਪਰ ਜੇ ਆਪਾਂ ਹੋਮ ਗਰਾਊਂਡ ਨੂੰ ਲੈ ਕੇ ਦੇਖਿਆ ਜਾਵੇ, ਜੇ ਗਰਾਊਂਡ ਆਪਣੇ ਵੈਸੇ ਦੇਖਿਆ ਜਾਵੇ ਵੀ ਇੰਟਰਨੈਸ਼ਨਲ ਲੈਵਲ ਤੇ ਛੋਟੀ ਗਰਾਊਂਡ ਹੈ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਵੀ ਗਰਾਊਂਡ ਦੇ ਅ, ਕਰਕੇ ਇਦਾਂ ਦੀ ਜਿਹੜੀ ਪਰਫਾਰਮੈਂਸ ਆ, ਜਿਵੇਂ ਤੁਸੀਂ ਪਹਿਲਾਂ ਵੀ ਖੇਡਦੇ ਰਹੇ ਹੋ, ਵੀ ਦੁਬਾਰਾ ਜਦੋਂ ਤੁਸੀਂ ਆਪਣੇ ਆਪ ਨੂੰ ਰੀਕ੍ਰੀਏਟ ਕਰਨ ਦੀ ਕੋਸ਼ਿਸ਼ ਕੀਤੀ, ਦੁਬਾਰਾ ਆਪਣਾ ਜਿਵੇਂ ਡੇਲੀ ਆਪਾਂ ਪ੍ਰੈਕਟਿਸ ਕਰਦੇ ਹਾਂ, ਫਿਰ ਆਪਾਂ ਉਸੇ ਗਰਾਊਂਡ ਤੇ ਹੀ ਪਹੁੰਚ ਗਏ ਹਾਂ, ਇਹਦੇ ਬਾਰੇ ਕੁਝ ਚਾਨਣਾ ਪਾਓ।
ਨੋ, ਕੰਡੀਸ਼ਨਸ I think grounds ਦਾ ਇਤਨਾ ਕੋਈ ਡਿਫਰੈਂਸ ਨਹੀਂ ਹੈ। ਈਵਨ ਤੁਸੀਂ ਇੰਟਰਨੈਸ਼ਨਲ ਵੀ ਨੈਦਰਲੈਂਡ ਜਾਂ ਕਿਸੇ ਵੀ ਕੰਟਰੀ, ਈਵਨ ਇੰਡੀਆ, ਪਾਕਿਸਤਾਨ ਵੀ ਚਲੇ ਜਾਓ, ਉੱਥੇ same like sixty two to sixty five meters the boundary ਹੁੰਦੀ ਹੈ। ਸੋ ਗਰਾਊਂਡਸ ਦਾ ਇਹਦੇ ਵਿੱਚ ਇਤਨਾ ਲਾਈਕ ਕੋਈ ਇਨਵੋਲਵ ਇਹਨਾਂ ਚੀਜ਼ਾਂ 'ਚ ਨਹੀਂ ਹੈ ਕੋਈ। ਬਟ ਹਾਂ, ਵਿਕਟ ਮੈਟਰਸ, ਜਿੱਥੇ ਤੁਸੀਂ ਖੇਲਣਾ, ਜਿੱਥੇ ਤੁਸੀਂ ਬੋਲਿੰਗ ਬੈਟਿੰਗ ਕਰਨੀ ਹੈ, ਉਸ ਦਾ ਕੰਡੀਸ਼ਨ ਦਾ ਕਾਫੀ ਜ਼ਿਆਦਾ ਹੈ, because ਉਹ ਆਲ ਦਾ ਵੇ ਓਮਾਨ ਤੋਂ ਆਏ ਨੇ, ਉਹ ਡਿਫਰੈਂਟ ਕੰਡੀਸ਼ਨਸ ਤੋਂ ਖੇਲ ਕੇ ਆਏ ਨੇ। ਸੋ ਅਸੀਂ ਆਲਰੇਡੀ ਪ੍ਰੈਕਟਿਸ ਕਰ ਰਹੇ ਹਾਂ, ਸੋ ਅਸੀਂ ਯੂਜ਼ ਟੂ ਇਹਨਾਂ ਕੰਡੀਸ਼ਨਸ ਦੇ ਨਾ। ਸੋ ਇਤਨਾ ਈਜ਼ੀ ਨਹੀਂ ਹੁੰਦਾ ਇੱਕਦਮ ਕਿਸੇ ਵੀ ਨਏ ਕੰਟਰੀ ਦੇ ਵਿੱਚ ਜਾ ਕੇ, ਉੱਥੇ ਜਾ ਕੇ ਪਰਫਾਰਮ ਕਰਨਾ, ਖੇਲਣਾ।
ਪਰ ਜੇ ਆਪਾਂ ਗੱਲ ਕੀਤੀ ਜਾਵੇ, ਪਿਛਲੇ ਦਿਨੀ ਜਿਵੇਂ ਬਹੁਤ ਜ਼ਿਆਦਾ ਬਾਰਿਸ਼ ਵੀ ਬਹੁਤ ਜ਼ਿਆਦਾ ਹੋਈ, ਉਹਦੇ ਨਾਲ ਵੀ ਪਿੱਚ ਵਗੈਰਾ ਨੂੰ ਚਲੋ ਫਰਕ ਆ, ਕਿਉਂਕਿ ਘਾਹ ਤੇ ਆਮ ਆਪਣੀ ਤਿਲਕਣ ਹੋ ਜਾਂਦੀ ਜਿਹਨੂੰ ਆਪਾਂ ਕਹਿ ਦਈਏ, ਤੇ ਖਿਡਾਰੀ ਤੋਂ ਕੈਚ ਵਗੈਰਾ ਜਾਂ ਫੀਲਡਿੰਗ ਕਰਨੀ ਬੜੀ ਔਖੀ ਲੱਗਦੀ ਆ। ਇਹਦੇ ਬਾਰੇ ਕਿੱਦਾਂ ਦੇਖਦੇ ਹੋ ਜੇ ਫੀਲਡਿੰਗ ਦੇ ਮਾਮਲੇ ਦੇ ਵਿੱਚ ਟੀਮ ਦੀ ਪਰਫਾਰਮੈਂਸ ਆਪਾਂ ਦੇਖੀਏ?
ਨੋ, ਦੇਖੋ, ਫੀਲਡਿੰਗ ਸਭ ਤੋਂ ਜ਼ਿਆਦਾ ਇੰਪੋਰਟੈਂਟ ਚੀਜ਼ ਫੀਲਡਿੰਗ ਹੈ ਬੇਸਿਕਲੀ ਕ੍ਰਿਕਟ ਦੇ ਅੰਦਰ ਨਾ। ਇੱਕ ਇੱਕ ਬੋਲਰ ਜਿਸ ਚਾਰ ਓਵਰ ਕਰੇਗਾ, ਬੈਟਸਮੈਨ ਫਸਟ ਬਾਲ ਦਾ ਵੀ ਆਊਟ ਹੋ ਜਾਏਗਾ, ਬਟ ਇੱਕ ਫੀਲਡਿੰਗ ਹੀ ਹੈ ਜਿਹੜੀ ਤੁਸੀਂ ਵੀਹ ਓਵਰਸ ਕਰਨੀ ਹੈ ਨਾ। ਸੋ ਫੀਲਡਿੰਗ ਸਭ ਤੋਂ ਜ਼ਿਆਦਾ ਇੰਪੋਰਟੈਂਟ ਹੈ। ਹਾਂ, ਕੰਡੀਸ਼ਨਸ ਦਾ ਹੈ ਵੀ ਕਿ ਵੈਦਰ ਅਗਰ ਰੇਨ ਹੋਈ ਹੈ, ਉਹਨਾਂ ਨੇ ਅੱਛਾ ਕੰਮ ਕੀਤਾ, ਸੋ ਸਾਨੂੰ ਕੰਡੀਸ਼ਨ ਬਹੁਤ ਅੱਛੀਆਂ ਮਿਲੀਆਂ, ਕੋਈ ਸਲਿਪਰੀ ਜਾਂ ਕੋਈ ਐਸੀ ਉਹ ਨਹੀਂ ਮਿਲਿਆ, ਈਵਨ ਦੋ ਕਿ ਵਿਕਟ ਵੀ ਸਾਨੂੰ ਅੱਛੀ ਕੰਡੀਸ਼ਨ ਦੇ ਵਿੱਚ ਮਿਲੀ ਹੈ।
ਔਰ ਜੇ ਆਪਾਂ ਗੱਲ ਕੀਤੀ ਜਾਵੇ ਓਵਰਾਂ ਦੀ ਵੀ ਪੰਜਾਹ ਓਵਰਾਂ ਦਾ ਖੇਡਣਾ ਈਜ਼ੀ ਆ ਤੁਹਾਡੇ ਹਿਸਾਬ ਨਾਲ? ਵੈਸੇ ਤਾਂ ਟੀ ਟਵੰਟੀ ਕੋਈ ਝੂਠ ਨਹੀਂ ਵੀ ਉਹੀ ਖੇਡਣਾ ਈਜ਼ੀ ਆ, ਤੁਹਾਡੇ ਹਿਸਾਬ ਨਾਲ ਜਿਹੜੀ ਬੈਸਟ ਪਰਫਾਰਮੈਂਸ ਆ ਉਹ ਕਿਹਦੇ 'ਚ ਰਹਿੰਦੀ?
ਦੇਖੋ, ਜੇ ਡਿਪੈਂਡ ਕਰਦਾ ਕਿ ਤੁਹਾਡੀ ਨੇਚਰ ਕੈਸੀ ਹੈ। ਕੁਛ ਥੋੜ੍ਹੇ ਜਿਹੇ ਪਲੇਅਰਸ ਹੁੰਦੇ ਨੇ, ਉਹ ਜਿਹੜਾ ਟਾਈਮ ਲੈਣਾ, ਲਾਈਕ ਟਾਈਮ ਸਪੈਂਡ ਕਰਨਾ ਉਹਨਾਂ ਨੂੰ ਆਉਂਦਾ ਹੈ ਵਿਕਟ ਦੇ ਅੰਦਰ, ਉਹ ਫਿਫਟੀ ਓਵਰਸ ਲਈ ਕਾਫੀ ਅੱਛੇ ਰਹਿੰਦੇ ਨੇ। ਕੁਛ ਹੁੰਦੇ ਨੇ ਪਲੇਅਰ ਅਰਲੀ ਔਨ ਲੱਗ ਰਿਹਾ ਹੁੰਦਾ ਕਿ ਯਾਰ ਬਾਹਰੋਂ ਹੀ ਸੈੱਟ ਹੋ ਕੇ ਆਏ ਨੇ, ਸੋ ਓਬਵੀਅਸਲੀ ਉਹਨਾਂ ਲਈ ਟੀ ਟਵੰਟੀਜ਼ ਬੈਟਰ ਰਹਿੰਦੇ ਨੇ। But as a player, I think all depends ਕਿ ਤੁਸੀਂ ਕਿਹੜਾ ਕ੍ਰਿਕਟ ਖੇਡ ਰਹੇ ਹੋ, ਤੁਸੀਂ ਐਜ਼ ਏ ਪ੍ਰੋਫੈਸ਼ਨਲ ਉਹਦੇ ਅਕੋਰਡਿੰਗ ਤੁਸੀਂ ਖੇਲਣਾ।
ਧੰਨਵਾਦ ਜੀ, thank you so much and once again best wishes, congratulations again, thank you so much.
Thank thank you, thank you so much, thank.
So ਤੁਸੀਂ ਦੇਖਿਆ ਜਿਹੜੀ ਇੱਕ ਕ੍ਰਿਕਟ ਲੀਗ ਚੱਲ ਰਹੀ ਸੀ, ਉਹਦੇ ਵਿੱਚ ਕੈਨੇਡਾ ਨੇ ਵਿਨ ਕੀਤਾ, ਕਿਉਂਕਿ ਅੱਜ ਓਮਾਨ ਤੇ ਕੈਨੇਡਾ ਦੀ ਟੀਮ ਸੀ ਔਰ ਪਹਿਲਾਂ ਜਿਹੜੀ ਬੈਟਿੰਗ ਕੀਤੀ ਉਹ ਓਮਾਨ ਨੇ ਕੀਤੀ ਔਰ ਓਮਾਨ ਉੱਨੀ ਓਵਰਾਂ ਉੱਨੀ ਪੁਆਇੰਟ ਚਾਰ ਦੇ ਵਿੱਚ ਬਿਆਸੀ ਰਨ ਬਣਾ ਕੇ ਆਲ ਆਊਟ ਹੋ ਗਏ ਨੇ। ਔਰ ਜਦੋਂ ਕੈਨੇਡਾ ਦੀ ਪਾਰੀ ਆਈ, ਉਹਨੇ ਚੌਦਾਂ ਓਵਰਾਂ ਦੇ ਵਿੱਚ ਤਿਰਾਸੀ ਰਨ ਮਾਰ ਕੇ ਆਪਣੀ ਜਿੱਤ ਦਰਜ ਕੀਤੀ ਹੈ ਔਰ ਨਾਲ ਹੀ ਇਸ ਜਿਹੜੀ ਲੀਗ ਤੇ ਕਬਜ਼ਾ ਕੀਤਾ ਹੈ। ਔਰ ਜੇ ਆਪਾਂ ਗੱਲ ਕੀਤੀ ਜਾਵੇ ਵੀ ਕੈਨੇਡਾ ਦੀ ਧਰਤੀ ਦੇ ਖਿਡਾਰੀਆਂ ਦੇ ਕਹਿਣ ਦੇ ਮੁਤਾਬਕ ਜਿਹੜੀ ਕੈਨੇਡਾ ਦੀ ਹੋਮ ਕੰਟਰੀ ਹੁੰਦੀ ਆ, ਹੋਮ ਦੇ ਹੋਮਲੈਂਡ ਦੇ ਵਿੱਚ ਉਹ ਵੱਧ ਪ੍ਰੈਕਟਿਸ ਕਰਦੇ ਆ ਔਰ ਉਹਨਾਂ ਦੀ ਜਿਹੜੀ ਪਕੜ ਆਪਣੀ ਗਰਾਊਂਡ ਦੇ ਉੱਪਰ ਜ਼ਿਆਦਾ ਹੁੰਦੀ ਆ ਬਜਾਏ ਜਿਹੜਾ ਕੋਈ ਇੰਟਰਨੈਸ਼ਨਲ ਖਿਡਾਰੀ ਆਉਂਦਾ ਉਹਦੀ ਪਕੜ, ਕਿਉਂਕਿ ਥੋੜ੍ਹੇ ਦਿਨਾਂ ਦੀ ਪ੍ਰੈਕਟਿਸ ਦੇ ਵਿੱਚ ਉਹ ਕਹਿੰਦੇ ਇੰਨੀ ਪਕੜ ਨਹੀਂ ਕਰ ਸਕਦੇ। ਪਰ ਫਿਰ ਵੀ ਸਭ ਦੀ ਪਰਫਾਰਮੈਂਸ ਬੜੀ ਹੀ ਚੰਗੀ ਰਹੀ, ਕਿਉਂਕਿ ਚਾਹੇ ਉਹ ਓਮਾਨ ਦੀ ਟੀਮ ਹੋਵੇ, ਚਾਹੇ ਉਹ ਕੈਨੇਡਾ ਦੀ, ਚਾਹੇ ਉਹ ਨੇਪਾਲ ਦੀ ਟੀਮ ਹੋਵੇ, ਸਭ ਨੇ ਬਹੁਤ ਹੀ ਸੋਹਣਾ ਪ੍ਰਦਰਸ਼ਨ ਕੀਤਾ, ਬਹੁਤ ਹੀ ਰੂਹ ਨਾਲ ਇਹ ਖੇਡੇ ਨੇ। ਔਰ ਜਿਹਦੇ ਵਿੱਚ ਪਰ ਜੇ ਆਪਾਂ ਆਪਣੇ ਟਰੋਫੀ ਦੀ ਗੱਲ ਕੀਤੀ ਜਾਵੇ, ਉਹ ਕੈਨੇਡਾ ਦੀ ਝੋਲੀ ਦੇ ਵਿੱਚ ਪਈ ਆ। ਸੋ ਫਿਲਹਾਲ ਦੇ ਲਈ ਇੰਨਾ ਹੀ। ਅਗਲੀ ਅਪਡੇਟ ਲਈ ਕੈਮਰਾਮੈਨ ਸਿਮਰ ਦੇ ਨਾਲ ਭੁਪਿੰਦਰ ਗਰੇਵਾਲ, DailyPostPunjabi, king, Canada.